ਅੱਜ ਫੇਰ ਚੰਦਭਾਨ ਵਾਲੇ ਮਸਲੇ ਦੇ ਉੱਪਰ ਇਹ ਲੋਕ ਇਕੱਠ ਜੈਤੋ ਦੇ ਵਿੱਚ ਹੋਇਆ। ਅੱਜ ਇਹ ਲੋਕ ਕਹਿ ਰਹੇ ਨੇ ਕਿ ਚੰਦਭਾਨ ਦੇ ਵਿੱਚ ਚਾਹੇ ਦੂਜੀ ਧਿਰ ਦੇ ਉੱਪਰ ਪਰਚਾ ਹੋ ਚੁੱਕਾ ਹੈ, ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ।
ਉਹ ਪੈਸੇ ਵਾਲੇ ਆ ਜੀ, ਤਾਂ ਨਹੀਂ ਫੜਦੇ ਜੀ ਉਹਨਾਂ ਨੂੰ, ਉਹ ਵਿਕੇ ਆ। ਤੇ ਨਹੀਂ ਜੀ, ਗਰੀਬਾਂ ਨੂੰ ਕਿਵੇਂ ਘੰਟੇ ਵਿੱਚ ਦੀ ਸਾਰੇ ਗਰੀਬ ਫੜ ਲਏ, ਗਰੀਬਾਂ ਦੇ ਘਰ ਤੋੜਤੇ, ਗਰੀਬਾਂ ਦੀਆਂ ਬੁੜੀਆਂ ਕੁੱਟੀਆਂ, ਗਰੀਬਾਂ ਦੀਆਂ ਬੁੜੀਆਂ ਫੜ ਲਈਆਂ ਜੀ, ਤੇ ਉਹ ਤਕੜੇ ਤਾਂ ਕਰਕੇ।
ਅੱਜ ਦੇ ਟਾਈਮ ਦੇ ਵਿੱਚ ਐਮਐਲਏ ਦੇ ਦਬਾਅ ਕਰਕੇ ਜਿਹੜਾ ਦੋਸ਼ੀ ਫੜੇ ਨਹੀਂ ਜਾ ਰਹੇਗੇ, ਜਿਹਦੇ ਖਿਲਾਫ ਅੱਜ
ਉਹਨਾਂ ਨੇ ਪੈਸਾ ਧੱਕਤਾ, ਅਸੀਂ ਟਾਈਮ ਪਾਸ ਕਰਦੇ, ਸਾਡੇ ਕੋਲ ਪੈਸਾ ਦੇਣ ਨੂੰ ਹੈ ਹੀ ਨਹੀਂ ਜੀ ਸਰਕਾਰ। ਉਹਨਾਂ ਨੇ ਪੈਸਾ ਧੱਕਿਆ ਪੁਲਿਸ ਨੂੰ। ਬਸ ਸਾਡੀ ਤਾਂ ਇਹੀ ਬੇਨਤੀ ਹੈ ਜੀ, ਉਹਨਾਂ ਨੂੰ ਫੜੋ, ਹੁਣ ਬੁੜੀਆਂ ਰੋਂਦੀਆਂ।
ਨਹੀਂ, ਅੱਜ ਤੁਸੀਂ ਕਿਸ ਮੰਗ ਨੂੰ ਲੈ ਕੇ ਆਏ ਹੋ?
ਅਸੀਂ ਤਾਂ ਐਂ ਆਨੇ ਆ ਵੀ ਉਹ ਫੜਿਆ ਜਾਵੇ ਬਸ।
ਅੱਛਾ।
ਜੱਜੀ ਜਾਂ ਗਮਦੂਰ ਫੜਿਆ ਜਾਵੇ, ਆਹੀ ਮੰਗ ਆ ਸਾਡੀ ਤਾਂ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਜੈਤੋ ਦੇ ਬੱਸ ਸਟੈਂਡ ਦੇ ਵਿੱਚ ਹਲਕੇ ਦੇ ਐਮਐਲਏ ਦੀ ਅਰਥੀ ਫੂਕੀ ਜਾ ਰਹੀ ਹੈ ਔਰ ਇਹ ਲੋਕ ਦੋਸ਼ ਲਾ ਰਹੇ ਨੇ ਕਿ ਐਮਐਲਏ ਜਿਹੜਾ ਚੰਦਭਾਨ ਦੇ ਵਿੱਚ ਦੂਜੀ ਸ਼ੈਲਰ ਮਾਲਕ ਧਿਰ ਤੇ ਪਰਚਾ ਹੋਣ ਤੋਂ ਬਾਅਦ ਵੀ ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋਣ ਦੇ ਰਿਹਾ।
ਇਹੀ ਵਜ੍ਹਾ ਕਿ ਮਜ਼ਦੂਰਾਂ ਤੇ ਜ਼ਬਰ ਹੋਇਆ, ਮਜ਼ਦੂਰਾਂ ਨੂੰ ਜਾਣੀ ਛੱਲੀਆਂ ਵਾਂਗੂ ਜਾਣੀ ਕੁੱਟ ਕੇ ਸੁੱਟ ਦਿੱਤਾ ਤੇ ਉਹਨਾਂ ਦੋਸ਼ੀਆਂ ਨੂੰ ਅਜੇ ਤੱਕ ਵੀ ਜਾਣੀ ਗ੍ਰਿਫਤਾਰ ਨਹੀਂ ਕੀਤਾ। ਅਸੀਂ ਇੱਥੋਂ ਦੇ ਪ੍ਰਬੰਧ ਨੂੰ, ਇੱਥੋਂ ਦੇ ਰਾਜ ਭਾਗ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਲੋਕ ਐ ਕੁੱਟ ਕੇ ਦਬਾਏ ਨਹੀਂ ਜਾ ਸਕਦੇ।
ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਮੌਲਕ ਸਿੰਘ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੌਲਕ ਸਿੰਘ ਮੁਰਦਾਬਾਦ!
ਜੀ ਸਾਡੇ ਬੱਚੇ ਕੁੱਟੇ ਆ ਜੀ, ਨੱਕੇ ਕੁੱਟੇ ਆਗੇ, ਤਾਂ ਕੀਤਾ ਜੀ ਉਹਨਾਂ ਨੂੰ ਗ੍ਰਿਫਤਾਰ। ਸਾਡੇ ਤਾਂ ਇੰਨੇ ਬੰਦੇ ਮਿੰਟਾਂ ਦੀ ਸਰਕਾਰ ਨੇ ਫੜ ਲਏ। ਖੇਤਾਂ 'ਚੋਂ ਨਿੱਕੇ ਨਿੱਕੇ ਬੱਚੇ ਸਕੂਲੋਂ ਆਉਂਦੇ, ਉਹ ਕੁੱਟੇ ਖੇਤਾਂ 'ਚ, ਤੇ ਸਰਕਾਰ ਤੋਂ ਕੋਠੀਆਂ 'ਚ ਬੈਠੇ ਪੱਪੂ ਫੜਿਆ ਨਹੀਂ ਗਿਆ ਜੀ। ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਆ ਵੀ ਉਹਨਾਂ ਨੂੰ ਵੀ ਫੜਨ। ਸਾਡੇ ਬੱਚੇ ਸਾਰੀ ਰਾਤ ਕੁੱਟੇ, ਉਹਨਾਂ ਤੋਂ ਕਿਹੜਾ ਕਤਲ ਮਨਾਉਂਦੇ ਸੀ? ਨਾਲੀ ਦਾ ਰੌਲਾ ਸੀ ਭੋਰਾ, ਫੜ ਲਏ ਸੀ। ਚਲੋ ਬੱਚੇ ਸੀਗੇ ਧਰਨਿਆਂ ਤੇ, ਫੜ ਲਏ ਸੀ। ਉਹਨਾਂ ਤੋਂ ਕਿਹੜਾ ਸਾਰੀ ਰਾਤ ਕੁੱਟੇ, ਜਿੰਨੇ ਚਿਰ ਡਾਂਗਾਂ ਨਹੀਂ ਮੁੱਕੀਆਂ ਓਨਾ ਚਿਰ ਅਸੀਂ ਗਰੀਬ ਬੋਲ ਗਏ ਵੀ ਨਾ। ਜੇ ਹੁਣ ਬਾਈ ਮਨਿੰਦਰ ਸਾਡੇ ਹੱਕ 'ਚ ਬੋਲਦਾ ਸੀ, ਉਹ ਤਾਂ ਹੀ ਪਰਚਾ ਕਰਾਤਾ। ਸਾਡਾ ਗਰੀਬਾਂ ਦਾ ਕੋਈ ਸੁਣੇ ਵੀ ਨਾ ਉਹਨਾਂ।
ਹੁਣ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦੂਜੀ ਧਿਰ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ?
ਉਹ ਪੈਸੇ ਵਾਲੇ ਆ ਜੀ। ਸਾਡਾ ਗਰੀਬਾਂ ਨਾਲ ਕੋਈ ਰੌਲਾ ਨਹੀਂ। ਰੌਲਾ ਗਰੀਬਾਂ ਨਾਲ ਉਦੋਂ ਸੀਗਾ ਜਦੋਂ ਸਾਰੀ ਰਾਤ ਗਰੀਬ ਕੁਟਾਏ, ਉਦੋਂ ਰੌਲਾ ਸੀਗਾ ਗਰੀਬਾਂ ਨਾਲ। ਜਿੰਨਾ ਚਿਰ ਡਾਂਗਾਂ ਨਹੀਂ ਮੁੱਕੀਆਂ, ਓਨਾ ਚਿਰ ਕੁੱਟਣੋਂ ਨਹੀਂ ਹਟੇ। ਸਾਰੀ ਰਾਤ ਕੁੱਟਿਆ ਪਿਆ, ਮਹਿੰਗੀ ਦਾਰੂ ਘੱਲੀ ਸੀ, ਮਹਿੰਗੀ ਮਠਿਆਈ ਘੱਲੀ ਸੀ ਇਹਨਾਂ ਨੇ। ਇਹ ਪੈਸੇ ਵਾਲੇ ਸੀ ਤਾਂ ਘੱਲੀ ਸੀ ਮਹਿੰਗੀ ਮਠਿਆਈ ਜੀ ਇਹਨਾਂ ਨੇ। ਸਾਰੀ ਰਾਤ ਕੁੱਟੇ, ਪੈਗ ਲਾਉਂਦੇ ਸੀ ਬੱਚਿਆਂ ਦੇ, ਝੁੱਟੀ ਲਾਉਂਦੇ ਸੀ ਸਾਡੇ ਤੇ, ਪੈਗ ਲਾ ਲੈਂਦੇ, ਝੁੱਟੀ ਲਾਉਂਦੇ ਸੀਗੇ। ਹੁਣ ਸਾਡੇ ਕੋਲ ਪੈਸੇ ਹੈ ਹੀ ਨਹੀਂ ਜੀ, ਅਸੀਂ ਟਾਈਮ ਪਾਸ ਕਰਦੇ ਆ। ਸਾਡੇ ਤੇ ਇੱਕ ਇੱਕ ਜਵਾਕ ਸੀਗੇ ਜਿਹੜੇ, ਉਹ ਜਿੰਨੇ ਸਾਰੇ ਗੱਜ ਬੱਜੋ ਰੱਤੇ ਆ। ਹੁਣ ਮੇਰੇ ਮੁੰਡੇ ਦੀਆਂ ਹੱਡੀਆਂ ਕਰੈਂਕਾਂ ਪੈਰਾਂ ਦੀਆਂ, ਮੈਂ ਇਲਾਜ ਕਰਾਵਾਂ ਕਿ ਘਰੇ ਟਾਈਮ ਪਾਸ ਕਰਾਂ ਜੀ?
ਹਾਂਜੀ, ਹਾਂਜੀ, ਅੱਗੇ ਆਓ ਜੀ।
ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਬੋਲੇ ਆ, ਜਿੱਦਾਂ ਉਹਨਾਂ ਨੇ ਦੱਸਿਆ, ਆਪਾਂ ਸਾਰੇ ਹੀ ਜਾਣਦੇ ਇਸ ਐਮਐਲਏ ਬਾਰੇ ਕਿ ਕਿੱਦਾਂ ਦਾ ਇਹ ਮਜ਼ਦੂਰ ਵਿਰੋਧੀ ਆ।
ਜਦੋਂ ਕਿ ਖੁਦ ਮਜ਼ਦੂਰ ਪਰਿਵਾਰਾਂ ਨਾਲ ਸੰਬੰਧਿਤ ਆ। ਸੋ
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੋਸ਼ੀਆਂ ਦਾ ਪੱਖ ਪੂਰਨ ਵਾਲਾ ਆਮ ਆਦਮੀ ਦਾ ਪਾਰਟੀ ਦਾ ਅਮੋਲਕ ਐਮਐਲਏ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੁਤਲਾ ਫੂਕਿਆ ਗਿਆ, ਹਲਕਾ ਵਿਧਾਇਕ ਦਾ ਪੁਤਲਾ ਲੋਕਾਂ ਨੇ ਫੂਕਿਆ ਔਰ ਲੋਕ ਇਹ ਕਹਿੰਦੇ ਨੇ ਕਿ ਸ਼ਰੇਆਮ ਮਜ਼ਦੂਰਾਂ ਦੇ ਮਾਮਲੇ 'ਚ ਪੱਖਪਾਤ ਕੀਤਾ ਜਾ ਰਿਹਾ ਹੈ। ਚੰਦਭਾਨ ਵਾਲੇ ਮਸਲੇ ਤੇ ਇੰਨਾ ਵੱਡਾ ਇਕੱਠ ਕੀਤਾ ਅੱਜ, ਹੁਣ ਨਵੀਂ ਗੱਲ ਕੀ ਹੈ?
ਦੇਖੋ ਜੀ, ਅੱਜ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਨਾਲ ਸੰਬੰਧਿਤ ਮੰਗਾਂ ਸੀਗੀਆਂ, ਜਿਹਦੇ ਵਿੱਚ ਮੁੱਖ ਮੰਗ ਸੀ ਸਾਡੀ ਕਿ ਦੋਸ਼ੀ ਹੈ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਔਰ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਉਹਨਾਂ ਨੂੰ ਜਿਵੇਂ ਆਪਾਂ ਕਹਿ ਦਈਏ ਕਿ ਘਰੋਂ ਭਜਾਉਣ ਤੱਕ ਪ੍ਰਸ਼ਾਸਨ ਨੇ ਟੱਲ ਦਾ ਜ਼ੋਰ ਲਾਇਆ, ਔਰ ਅੱਜ ਤੱਕ ਆ ਦੋਸ਼ੀ ਲਗਭਗ ਮਹੀਨਾ ਹੋ ਗਿਆ ਉਹ ਗ੍ਰਿਫਤਾਰ ਨਹੀਂ ਕੀਤੇ ਗਏ। ਔਰ ਸਭ ਤੋਂ ਵੱਡਾ ਹੱਥ ਆ ਦੋਸ਼ੀਆਂ ਨੂੰ ਨਾ ਗ੍ਰਿਫਤਾਰ ਕਰਨ ਦਾ ਇੱਥੋਂ ਦਾ ਐਮਐਲਏ ਅਮੋਲਕ ਸਿੰਘ ਹੈ। ਉਹਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਜਿਹੜਾ ਜੈਜੀ ਆ ਜਾਂ ਗਮਦੂਰ ਹੈ ਉਹਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਕਿਉਂਕਿ ਜਿਹੜਾ ਪਿੰਡ ਦੇ ਵਿੱਚੋਂ ਪਤਾ ਚੱਲਿਆ ਹੈਗਾ ਕਿ ਅਮੋਲਕ ਨੂੰ ਜਦੋਂ ਚੋਣਾਂ ਦੇ ਦੌਰਾਨ ਆ ਜਿਹੜਾ ਗਮਦੂਰ ਪਰਿਵਾਰ ਆ, ਜਿਹੜਾ ਸ਼ੈਲਰ ਮਾਲਕ ਹੈ ਪਿੰਡ ਦਾ ਚੌਧਰੀ ਆ, ਉਹਦੇ ਵੱਲੋਂ ਮੋਟਾ ਫੰਡ ਗਿਆ ਹੈਗਾ। ਜਦ ਕਿ ਚਾਹੀਦਾ ਤਾਂ ਅਮੋਲਕ ਸਿੰਘ ਨੂੰ ਇਹ ਆ ਕਿ ਉਹ ਆਪ ਹੀ ਮਜ਼ਦੂਰਾਂ ਦੇ ਵਿੱਚੋਂ, ਆਪ ਹੀ ਮਜ਼ਦੂਰਾਂ ਦਾ ਲੜਕਾ ਹੈਗਾ, ਕਿ ਮਜ਼ਦੂਰਾਂ ਦਾ ਸਹੀ ਪੱਖ ਸੁਣਿਆ ਜਾਵੇ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾਇਆ ਜਾਵੇ। ਪਰ ਔਰ ਇੱਥੋਂ ਲੋਕਲ ਔਰਤਾਂ, ਮਰਦ ਜਾਂ ਚੰਦਭਾਨ ਦੇ ਲੋਕਾਂ ਨੇ ਇਕੱਠੇ ਹੋ ਕੇ ਔਰ ਜਿਹੜੀ ਐਕਸ਼ਨ ਕਮੇਟੀ, ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਆ, ਉਹਨਾਂ ਨੇ ਅੱਜ ਅਮੋਲਕ ਸਿੰਘ ਐਮਐਲਏ ਜਿਹੜਾ ਆਮ ਆਦਮੀ ਪਾਰਟੀ ਦਾ, ਉਹਦੀ ਇੱਥੇ ਅਰਥੀ ਸਾੜੀ ਹੈਗੀ ਹੈ ਜੀ।
ਸਰਪੰਚ ਸਾਹਿਬ, ਤੁਸੀਂ ਅੱਜ ਇਸ ਇਕੱਠ 'ਚ ਸ਼ਾਮਲ ਹੋਏ ਹੋ, ਹੁਣ ਇਹ ਇਕੱਠ ਚਾਹੁੰਦਾ ਕੀ ਹੈ?
ਇਹ ਇਕੱਠ ਇਹ ਚਾਹੁੰਦਾ ਕਿ ਜਿਹੜੇ ਗੁੰਡਿਆਂ ਨੇ ਚੰਦਭਾਨ ਦੇ ਲੋਕਾਂ ਤੇ, ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਪਿੰਡ ਦੇ ਲੋਕਾਂ ਤੇ ਪੂਰੇ ਤੇ ਤਸ਼ੱਦਦ ਕੀਤਾ ਤੇ ਘਰ ਢਾਏ ਗਏ। ਤੁਸੀਂ ਮੇਰੇ ਘਰ ਦੀਆਂ ਤਸਵੀਰਾਂ ਵੀ ਦੇਖੀਆਂ ਕਿਵੇਂ ਕਿ ਬੱਚਿਆਂ ਦੀਆਂ ਜਨਮ ਪੱਤਰੀਆਂ ਤੱਕ, ਲੈਪਟਾਪ ਤੱਕ ਕਿ ਪੈਨ ਡਰਾਈਵਾਂ ਤੱਕ, ਗਹਿਣੇ ਸੀਗੇ ਜਿਹੜੀ ਉਹ ਵੀ, ਘਰ ਦੀ ਪੂਰੇ ਦੀ ਬਰਬਾਦੀ ਕੀਤੀ ਹੈ ਕਿ ਉਹਨਾਂ ਗੁੰਡਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਕਿਉਂ ਨਹੀਂ ਕੀਤਾ ਜਾ ਰਿਹਾ, ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਗ੍ਰਿਫਤਾਰ ਇਸ ਕਰਕੇ ਨਹੀਂ ਕੀਤਾ ਜਾ ਰਿਹਾ ਕਿ ਐਮਐਲਏ ਅਮੋਲਕ ਸਿੰਘ ਆ ਜਿਹੜਾ, ਉਹ ਉਹਨਾਂ ਨੂੰ ਆਪਦੀ ਬੁੱਕਲ ਦੇ ਵਿੱਚ ਲੈ ਕੇ ਰੱਖਿਆ ਹੋਇਆ। ਤੇ ਦੇਖੋ, 5 ਤਰੀਕ ਦੀ ਘਟਨਾ, ਗਰੀਬ ਲੋਕਾਂ ਨੂੰ ਤਾਂ ਚੱਕ ਚੱਕ ਕੇ 92 ਲੋਕਾਂ ਤੇ ਰਾਤੋਂ ਰਾਤ ਪਰਚੇ ਪਾ ਦਿੱਤੇ ਆ, ਤੇ ਲੋਕਾਂ ਦੀ ਏਕਤਾ ਤੇ ਜਥੇ ਭਰਾਤਰੀ ਜਥੇਬੰਦੀਆਂ ਦੀ ਬਦੌਲਤ ਆ ਜਿਹੜੇ ਉਹ ਲੋਕਾਂ ਦੀ ਏਕਤਾ ਸਦਕਾ ਉਹਨਾਂ ਨੂੰ ਬਾਹਰ ਲਿਆਂਦਾ, ਤੇ ਜਿਹੜੇ ਜ਼ਿੰਮੇਵਾਰ ਗੁੰਡੇ ਆ ਉਹਨਾਂ ਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹ ਐਮਐਲਏ ਦੀ ਬੁੱਕਲ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਗਮਦੂਰ ਸਿੰਘ ਪੱਪੂ ਨੂੰ ਸਟੇ ਮਿਲੀ ਆ, ਉਹ ਵੀ ਐਮਐਲਏ ਅਮੋਲਕ ਸਿੰਘ ਦੀ ਬਦੌਲਤ ਹੀ ਮਿਲੀ ਹੈ। ਪਰ ਜਿਹੜੇ ਜੈਜੀ ਵਰਗੇ ਜਾਂ ਹੋਰ ਲੋਕਾਂ ਤੇ ਜਿਹੜਾ ਪਰਚਾ ਦਰਜ ਹੈ, ਉਹਨਾਂ ਦੀ ਗ੍ਰਿਫਤਾਰੀ ਚਾਹੁੰਦੇ ਆ, ਨਹੀਂ ਤਾਂ ਜਿਹੜਾ 10 ਤਰੀਕ ਨੂੰ ਜਬਰ ਵਿਰੋਧੀ ਜਿਹੜੀ ਐਕਸ਼ਨ ਕਮੇਟੀ ਬਣੀ ਆ, ਤੇ ਉਸ ਦੇ ਲਈ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ, ਪੂਰੇ ਪੰਜਾਬ ਦਾ ਇਕੱਠ ਕਰਾਂਗੇ ਤੇ ਸੀਐਮ ਭਗਵੰਤ ਮਾਨ ਦੀ ਸਰਕਾਰ ਨੂੰ ਨੰਗਾ ਕਰਾਂਗੇ ਲੋਕਾਂ ਦੇ ਵਿੱਚ ਜੀ।
ਪਰ ਤੇ ਉਸ ਤੋਂ ਬਾਅਦ ਮਜ਼ਦੂਰਾਂ ਦਾ ਪਰਚਾ ਰੱਦ ਹੋ ਕੇ ਦੂਜੀ ਜਿਹੜੀ ਸ਼ੈਲਰ ਮਾਲਕ ਧਿਰ ਹੈ, ਉਹਦੇ ਉੱਪਰ ਪਰਚਾ ਹੋ ਚੁੱਕਾ ਹੋਇਆ। ਔਰ ਅੱਜ ਇਹ ਇਕੱਠ ਕਹਿੰਦਾ ਹੈ ਕਿ ਦੂਜੀ ਧਿਰ ਦੀ ਗ੍ਰਿਫਤਾਰੀ ਹਲਕੇ ਦਾ ਐਮਐਲਏ ਨਹੀਂ ਹੋਣ ਦੇ ਰਿਹਾ ਔਰ ਅੱਜ ਐਮਐਲਏ ਦਾ ਪੁਤਲਾ ਇਹ ਲੋਕ ਫੂਕ ਰਹੇ ਨੇ। ਆਪਾਂ ਤੁਹਾਨੂੰ ਲਾਈਵ ਦਿਖਾਉਣੇ ਆ, ਲਾਈਵ ਤਸਵੀਰਾਂ। ਇੱਕ ਮਿੰਟ ਬਾਈ ਜੀ, ਇੱਕ ਮਿੰਟ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਮੌਕੇ ਤੋਂ। ਤੁਸੀਂ ਦੇਖ ਸਕਦੇ ਹੋ ਕਿ ਹਲਕੇ ਦੇ ਐਮਐਲਏ ਦਾ ਪੁਤਲਾ ਫੂਕਿਆ ਜਾ ਰਿਹਾ। ਸੈਂਕੜੇ ਹਜ਼ਾਰ, ਸੈਂਕੜੇ ਔਰਤਾਂ ਤੇ ਮਰਦ ਨੇ ਜਿਹੜੇ ਉਹ ਪੁਤਲਾ ਫੂਕ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪੁਤਲਾ ਫੂਕਿਆ ਜਾ ਰਿਹਾ ਔਰ ਲੋਕ ਕਹਿੰਦੇ ਨੇ, ਲੋਕਾਂ ਦਾ ਦੋਸ਼ ਹੈ, ਲੋਕ ਕਹਿੰਦੇ ਨੇ ਕਿ ਹਲਕੇ ਦਾ ਐਮਐਲਏ ਦੂਜੀ ਧਿਰ ਦੀ ਗ੍ਰਿਫਤਾਰੀ ਰੋਕ ਰਿਹਾ, ਪਰ ਦੂਜੀ ਧਿਰ ਇਹ ਕਹਿੰਦੀ ਹੈ ਕਿ ਸਾਨੂੰ ਅਦਾਲਤ ਵੱਲੋਂ ਸਟੇ ਮਿਲਿਆ ਔਰ ਪੁਲਿਸ ਪ੍ਰਸ਼ਾਸਨ ਕਹਿੰਦਾ ਹੈ ਕਿ ਅਸੀਂ ਤਾਂ ਕਾਨੂੰਨੀ ਤਰੀਕੇ ਨਾਲ ਕੰਮ ਕਰ ਰਹੇ ਹਾਂ। ਐਮਐਲਏ ਦਾ ਪੱਖ ਹੈ, ਐਮਐਲਏ। ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਕਿਸ ਤਰ੍ਹਾਂ ਮਜ਼ਦੂਰਾਂ ਤੇ ਗੋਲੀਆਂ ਚਲਾਈਆਂ, ਉਹ ਸਾਰਾ ਕੁਝ ਬਹੁਤ ਸਾਰੇ ਸਾਥੀਆਂ ਨੇ ਤੁਹਾਡੇ ਨਾਲ ਵਿਸਤਾਰ ਸਹਿਤ ਸਾਂਝਾ ਕੀਤਾ। ਤੇ ਸਾਥੀਓ, ਅੱਜ ਦਾ ਇਹ ਸੰਕੇਤਕ ਧਰਨਾ ਹੈ ਤੇ 10 ਤਰੀਕ ਨੂੰ ਮੈਂ ਸਾਰੇ ਹੀ ਸਾਥੀਆਂ ਨੂੰ ਜੋ ਇੱਥੇ ਤੁਸੀਂ ਪਹੁੰਚੇ ਹੋ, ਅਪੀਲ ਕਰਨੀ ਚਾਹੁੰਦਾ, ਅੱਜ ਤੋਂ ਹੀ ਜਾ ਕੇ 10 ਮਾਰਚ ਦਾ ਜੋ ਪ੍ਰੋਗਰਾਮ ਰੱਖਿਆ ਫਰੀਦਕੋਟ ਐਸਐਸਪੀ ਦੇ ਦਫ਼ਤਰ, ਉਹਦੀ ਤਿਆਰੀ 'ਚ ਚੱਲ ਕੇ ਲਗਾਤਾਰ ਤਿਆਰੀਆਂ ਸ਼ੁਰੂ ਕਰ ਦਿਓ, ਕਿਉਂਕਿ ਜਿਹੜਾ 10 ਮਾਰਚ ਦਾ ਪ੍ਰੋਗਰਾਮ ਹੈ, ਜੇਕਰ ਉਸ ਤੋਂ ਪਹਿਲਾਂ ਚੰਦ ਭਾਨ ਦੇ ਉਹਨਾਂ ਗੁੰਡਿਆਂ ਦੇ ਖਿਲਾਫ ਜੋ ਕਾਰਵਾਈ ਦੀ ਮੰਗ ਕਰ ਰਹੇ ਹਾਂ ਆਪਾਂ, ਉਹਨਾਂ ਦੀ ਗ੍ਰਿਫਤਾਰੀ ਨਾ ਹੋਈ ਤਾਂ 10 ਤਰੀਕ ਦਾ ਜਿਹੜਾ ਧਰਨਾ ਹੈ, ਉਹ ਸਮਝੋ ਪੱਕਾ ਧਰਨਾ ਹੈ। 10 ਤਰੀਕ ਦੀ ਤਿਆਰੀ 'ਚ ਅੱਜ ਤੱਕ ਹੀ ਲੱਗ ਜਾਓ।
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤੁਹਾਨੂੰ ਜੈਤੋ ਤੋਂ ਲਾਈਵ ਦਿਖਾ ਰਹੇ ਹਾਂ ਲਗਾਤਾਰ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਚੰਦ ਭਾਨ ਜਬਰ ਵਿਰੋਧੀ ਸੰਘਰਸ਼ ਕਮੇਟੀ ਹੈ, ਉਹਦੀ ਅਗਵਾਈ ਦੇ ਵਿੱਚ ਇਹ ਪ੍ਰਦਰਸ਼ਨ ਹੋ ਰਿਹਾ ਹੈ। ਚੰਦ ਭਾਨ ਮਸਲਾ ਫੇਰ ਭਖਿਆ ਔਰ ਆਪਾਂ ਗੱਲ ਕਰਾਂਗੇ, ਜਿਹੜੇ ਬੁਲਾਰੇ ਇੱਥੇ ਮੌਜੂਦ ਨੇ, ਆਪਾਂ ਗੱਲ ਕਰਦੇ ਹਾਂ। ਲక్ష్ਮਣ ਸੇਵੇਵਾਲਾ ਸਾਡੇ ਨਾਲ ਮੌਜੂਦ ਨੇ। ਇੱਧਰ ਆਓ ਜੀ, ਇੱਧਰ ਆ ਜਾਓ।
ਲక్ష్ਮਣ ਜੀ, ਅੱਜ ਜਿਹੜਾ ਤੁਸੀਂ ਇਹ ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਕਿ ਜਿਹੜਾ ਹਲਕਾ ਵਿਧਾਇਕ ਆ, ਆਪ ਪਾਰਟੀ ਦਾ ਅਮੋਲਕ ਸਿੰਘ ਐਮਐਲਏ ਆ, ਉਹ ਲਗਾਤਾਰ ਚੰਦਭਾਨ ਦੇ ਮਜ਼ਦੂਰਾਂ ਤੇ ਜ਼ੁਲਮ ਢਵਾਉਣ ਦੇ ਵਿੱਚ ਸ਼ਾਮਲ ਆ। ਉਹਨਾਂ ਦੇ ਗੋਲੀਆਂ ਚਲਾਉਣ ਵਾਲੇ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ 6 ਜਣੇ ਫਾਇਰ ਕਰਕੇ ਜ਼ਖਮੀ ਕਰਤੇ, ਹੁਣ ਉਹਨਾਂ ਨੂੰ ਬਚਾਉਣ ਤੇ ਲੱਗਿਆ ਹੋਇਆ। ਪਹਿਲਾਂ ਉਹਨਾਂ ਨੂੰ ਮਜ਼ਦੂਰਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਵਾਇਆ, ਪਰ ਜਦੋਂ ਲੋਕ ਤਾਕਤ ਦੇ ਜ਼ੋਰ ਇਹ ਸਾਬਤ ਹੋ ਗਿਆ ਕਿ ਮਜ਼ਦੂਰ ਨਿਰਦੋਸ਼ ਆ, ਹੁਣ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਗਮਦੂਰ ਦੇ ਉੱਤੇ ਤੇ ਹਰਵਿੰਦਰ ਜੇਜੀ ਦੇ ਉੱਤੇ ਇਰਾਦਾ ਕਤਲ ਦਾ ਪਰਚਾ ਦਰਜ ਹੋ ਗਿਆ।
ਬਾਅਦ ਚ ਹਾਂ, ਤੁਸੀਂ ਦੇਖ
ਜੇ ਤੁਸੀਂ ਲੋਕਾਂ ਨੂੰ ਕੁੱਟ ਕੇ ਦਬਾ ਸਕਦੇ ਹੁੰਦੇ ਤਾਂ ਫਿਰ ਜਾਨੀ 10 ਤਰੀਕ ਨੂੰ ਲੋਕ ਐਂ ਫਰੀਦਕੋਟ ਨਹੀਂ ਜਾਂਦੇ ਜਾਨੀ ਤੇ ਅੱਜ ਵੀ ਜਾਨੀ ਚੰਦਭਾਨ ਦੇ ਮਜ਼ਦੂਰ ਕਿ ਜਿਹੜਾ ਤੁਸੀਂ ਸੋਚਿਆ ਸੀ ਵੀ ਕੁੱਟ ਕੇ ਪੱਧਰ ਕਰ ਦਾਂਗੇ, ਇਹ ਅੱਜ ਤੋਂ ਬਾਅਦ ਜਾਨੀ ਬੋਲਣਗੇ ਨਹੀਂ ਹੈ। ਪਰ ਅੱਜ ਤੁਸੀਂ ਦੇਖ ਸਕਦੇ ਹੋ, ਇਹ ਉਹੀ ਚੰਦਭਾਨ ਦੇ ਮਜ਼ਦੂਰ ਨੇ ਜਿਨ੍ਹਾਂ ਨੂੰ ਤੁਸੀਂ ਜਾਨੀ ਘਰਾਂ ਤੋਂ ਬੇਘਰ ਕੀਤਾ ਸੀ, ਜਿਨ੍ਹਾਂ ਦੇ ਤੁਸੀਂ ਘਰ ਉਜਾੜੇ ਸੀ। ਇਸ ਕਰਕੇ ਸਾਡੀ ਇਹ ਜਥੇਬੰਦੀਆਂ ਦੀ ਇਹ ਮੰਗ ਹੈ ਕਿ ਜਦੋਂ ਤੱਕ ਜਿਹੜੇ ਦੋਸ਼ੀ ਨੇ, ਜਿਹੜੇ ਇੱਥੋਂ ਦੇ ਐਮਐਲਏ ਮੁਲਕ ਦੀ ਜਾਨੀ ਬੁੱਕਲ 'ਚ ਬੈਠੇ ਹੋਏ ਨੇ, ਜਦੋਂ ਤੱਕ ਉਹ ਸਲੀਖਾਂ ਦੇ ਪਿੱਛੇ ਨਹੀਂ ਜਾਂਦੇ, ਉਦੋਂ ਤੱਕ ਜਾਨੀ ਸਾਡੀ ਲੋਕਾਂ ਦੀ ਲਹਿਰ ਨੇ ਐਂ ਟਿਕ ਕੇ ਨਹੀਂ ਬੈਠਣਾ ਤੇ ਅਸੀਂ ਇਸ ਮੁਲਕ ਦੇ ਅੰਦਰ ਜਾਨੀ ਮਜ਼ਦੂਰਾਂ ਦੀ ਉਹ ਭੁਗਤ ਵਾਲਾ ਰਾਜ ਬਣਾਉਣਾ ਹੈ। ਜਾਨੀ ਜਿਹੜੇ ਮਜ਼ਦੂਰਾਂ ਨੂੰ ਇਹ ਕੀੜੇ ਮਕੌੜੇ ਸਮਝਦੇ ਨੇ, ਜਿਨ੍ਹਾਂ ਬਾਰੇ ਇਹ ਕਹਿੰਦੇ ਨੇ ਕਿ ਆ ਬੇੜੇ ਵਾਲੇ ਜਾਨੀ ਚਾਂਬਲੇ ਫਿਰਦੇ ਨੇ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਮਜ਼ਦੂਰ ਹੁਣ ਜਥੇਬੰਦ ਹੋ ਗਏ। ਹੁਣ ਇਹ ਮਜ਼ਦੂਰ ਜਾਨੀ ਪਹਿਲਾਂ ਵਾਲੇ ਉਹ ਮਜ਼ਦੂਰ ਨਹੀਂ ਰਹੇ ਤੇ ਇਹਨਾਂ ਮਜ਼ਦੂਰਾਂ ਨੇ ਆਪਦਾ ਮਾਣ ਸਨਮਾਨ ਇਸ ਮੁਲਕ 'ਚ ਬਹਾਲ ਕਰਾਉਣਾ ਹੈ, ਆਪਦੀ ਭੁਗਤ ਵਾਲਾ ਇਹ ਸਮਾਜ ਇਸ ਪ੍ਰਬੰਧ ਦੇ ਅੰਦਰ ਆਪਦੀ ਉਹ ਜਗ੍ਹਾ ਹਾਸਲ ਕਰਨੀ ਹੈ। ਤੁਹਾਡੇ ਸਭਨਾਂ ਦਾ ਬਹੁਤ ਬਹੁਤ ਧੰਨਵਾਦ।
ਸਕਦੇ ਹੋ ਜੈਤੋ ਦੇ ਬੱਸ ਅੱਡੇ ਦੇ ਵਿੱਚ ਇਹ ਵੱਡਾ ਇਕੱਠ ਅੱਜ ਫੇਰ ਲੋਕਾਂ ਦਾ ਹੋਇਆ ਔਰ ਚੰਦਭਾਨ ਮਸਲਾ ਤੁਸੀਂ ਸਾਰੇ ਜਾਣਦੇ ਹੋ, ਜਿੱਥੇ ਪਹਿਲਾਂ ਮਜ਼ਦੂਰਾਂ ਦੇ ਉੱਪਰ ਪਰਚਾ ਦਰਜ ਹੋਇਆ ਸੀ।
ਦੀਆਂ ਹੁੰਦੀਆਂ, ਆਪਣਾ ਜਦੋਂ ਕੋਈ ਮਰ ਜਾਂਦਾ ਹੈ ਤੇ ਵੀ ਅੱਜ ਕੋਈ ਮਰ ਗਿਆ ਤੇ ਉਹਦੇ ਹਿਸਾਬ ਨਾਲ ਤੁਸੀਂ ਆਪਦਾ ਗੁੱਸਾ ਕਿਵੇਂ ਕੱਢਣਾ, ਇਹ ਤੁਹਾਨੂੰ ਪਤਾ। ਉਸ ਤੋਂ ਬਾਅਦ ਜਾਣਾ ਨਹੀਂ ਸਾਰਿਆਂ ਨੇ, ਅਗਲਾ ਪ੍ਰੋਗਰਾਮ ਵੀ ਇਹਨਾਂ ਦੱਸਾਂਗੇ, ਉਵੇਂ ਫਿਰ ਬੈਠ ਜਾਣਾ।
ਕਰਦਾ ਹੈ ਤੇ ਇਸ ਲੁੱਟ ਨੂੰ ਜਾਨੀ ਬਰਕਰਾਰ ਰੱਖਣ ਦੇ ਵਾਸਤੇ ਇੱਥੋਂ ਦੀਆਂ ਪੁਲਿਸਾਂ ਦਾ ਤੇ ਇੱਥੋਂ ਦੀਆਂ ਅਦਾਲਤਾਂ ਦਾ ਜਾਨੀ ਵੱਡਾ ਹੱਥ ਹੈ।
ਵੱਲੋਂ ਚਾਹ ਦਾ ਲੰਗਰ ਲਾਇਆ ਗਿਆ ਸਾਰੇ ਇਸ ਹਲਕੇ ਲੋਕਾਂ ਵਾਸਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਬੀਬੀਆਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਉਹ ਤਾਂ ਜੇਲ੍ਹ ਵਿੱਚੋਂ ਆਈਆਂ ਹੋਈਆਂ ਬੀਬੀਆਂ, ਉਹ ਆਮ ਤਾਂ ਆਪਾਂ ਤੁਹਾਨੂੰ ਪਤਾ ਸਾਰੇ ਮਨੁੱਖੀ ਸੰਸਕਾਰ ਕਰਦੇ ਹੁੰਦੇ ਆ। ਚਲੋ ਬੀਬੀਆਂ ਕਹਿੰਦੀਆਂ ਵੀ ਸਾਡੇ ਢਿੱਡਾਂ ਦੇ ਵਿੱਚ ਜ਼ਿਆਦਾ ਦੁੱਖ ਹੈ, ਸਾਨੂੰ ਆਪਦਾ ਦੁੱਖ ਬਾਹਰ ਕੱਢਣ ਦਿਓ।
ਉਹ ਮੰਗੇ
ਤੇ ਉਸ ਤੋਂ ਬਾਅਦ ਸਾਰਿਆਂ ਨੇ ਜਾਣਾ ਨਹੀਂ।
ਕਿੱਥੇ? ਮੰਗਾ ਕਿੱਧਰ ਗਿਆ?
ਐਕਸ਼ਨ ਕਮੇਟੀ ਦੇ ਆਗੂ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਪੰਜਾਬ ਦਿਹਾਤੀ ਮਜ਼ਦੂਰ ਸਭਾ ਦੇ ਆਗੂ ਗੁਰਤੇਜ ਸਿੰਘ ਹਰੀਨੌ ਉਸ ਤੋਂ ਬਾਅਦ ਸਾਰਿਆਂ ਦਾ ਧੰਨਵਾਦ ਕਰਨਗੇ।
ਚੱਲ ਗਏ। ਹੋਰ
ਇਸ ਅਰਥੀ ਨੂੰ ਕਰ ਗਿਆ, ਰੰਡੀ ਕਰ ਗਿਆ, ਮੰਡੀ ਕਰ ਗਿਆ,
ਚੰਨਾ ਕਿੱਧਰ ਗਿਆ?
ਮਾਮੀ ਰੰਡੀ ਕਰ ਗਿਆ।
ਐਂ ਹੀ ਲੰਘ ਚੱਲੋ। ਕੀ ਹਾਲ ਆ ਬਾਈ? ਹੋਰ ਠੀਕ ਹੋ? ਕੀ ਹਾਲ ਆ ਜੀ?
ਚੰਦਭਾਨ ਮਸਲਾ ਭਖ ਪਿਆ, ਤੁਸੀਂ ਦੇਖ।